27 ਤਰੀਕ ਦੇ ਰੇਟ ਲੈ ਕੇ ਜਿਹੜੇ ਬਾਸਮਤੀਆਂ ਦੇ ਆਪਾਂ ਹਾਜ਼ਰ ਹੋਏ ਹਾਂ ਫਿਰ ਨਵੀਂ ਵੀਡੀਓ ਦੇ ਵਿੱਚ। ਕਿਹੜੀ ਮੰਡੀ ਦੇ ਵਿੱਚ ਕਿੰਨਾ ਰੇਟ ਰਿਹਾ ਜੀ, ਗੱਲਬਾਤ ਤੁਹਾਡੇ ਨਾਲ ਚੱਲਦੀ ਰਹੇਗੀ। ਤੇ ਲਗਭਗ ਕਿਸਾਨ ਵੀਰੋ ਅੱਜ 100 ਰੁਪਏ ਦਾ ਜਿਹੜਾ ਰੇਟਾਂ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ। ਬਹੁਤ ਜਿਹੜੇ ਸ਼ਾਨਦਾਰ ਵਧੀਆ ਰੇਟ ਮਿਲੇ ਨੇ ਬਾਸਮਤੀ ਦੇ। ਸ੍ਰੀ ਅੰਮ੍ਰਿਤਸਰ ਸਾਹਿਬ ਭਗਤਾਂ ਵਾਲੀ ਮੰਡੀ ਦੇ ਵਿੱਚ ਜਿਹੜੀ 1509 ਦੀ ਢੇਰੀ ਆਈ ਹੈ ਜੀ, ਉਹਦਾ ਰੇਟ ਬਾਰੇ ਵੀ ਗੱਲ ਕਰਾਂਗੇ, ਕਿਹੜੀ ਮੰਡੀ ਦੇ ਵਿੱਚ ਕਿੰਨਾ ਰੇਟ ਰਿਹਾ। ਸਭ ਤੋਂ ਪਹਿਲਾਂ ਜਿਹੜੇ ਕਿਸਾਨ ਵੀਰ ਆਪਣੇ ਪੇਜ ਤੇ ਨਵੇਂ ਜੁੜੇ ਨੇ, ਪੇਜ ਨੂੰ ਫੋਲੋ, YouTube ਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਰੋਜ਼ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ ਜੀ। ਤੇ ਬਾਕੀ ਕਿਸਾਨ ਦੋਸਤੋ, ਆਪੋ ਆਪਣੀ ਕਿਸੇ ਵੀ ਕਿਸਮ ਦੀ ਰਾਏ ਹੁੰਦੀ ਹੈ ਫਸਲ ਸੰਬੰਧੀ, ਜ਼ਰੂਰ ਕਿਸਾਨ ਵੀਰਾਂ ਨਾਲ ਜਿਹੜੀ ਸਾਂਝੀ ਕਰਦੇ ਰਿਹਾ ਕਰੋ। ਤੁਹਾਡੀ ਦਿੱਤੀ ਜਾਣਕਾਰੀ ਵੀ ਬਹੁਤ ਜਿਹੜੇ ਕਿਸਾਨ ਭਰਾਵਾਂ ਨੂੰ ਜਿਹੜਾ ਮੋਟੀਵੇਸ਼ਨ ਜਾਣਕਾਰੀ ਦੇ ਸਕਦਾ। ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਸੀ, ਤੁਹਾਨੂੰ ਕੋਈ ਵੀ ਪਰਮਲ ਝੋਲਣ ਜਾਂ ਬਾਸਮਤੀ ਦੇ ਜੋ ਤੁਸੀਂ ਸਪਰੇਅ ਕਰਦੇ ਹੋ, ਜ਼ਰੂਰ ਦੱਸਿਆ ਕਰੋ ਕਿਹੜੀ ਕੰਪਨੀ ਦੀ ਕਿੰਨੇ ਦਾ ਜਿਹੜਾ ਰੇਟ ਪ੍ਰਤੀ ਏਕੜ ਕਿੰਨਾ ਪਿਆ ਜੀ। ਜ਼ਰੂਰ ਸਾਰੀ ਗੱਲਬਾਤ ਰੇਟਾਂ ਸੰਬੰਧੀ ਕਰਿਆ ਕਰੋ ਤਾਂ ਕਿ ਕੁਝ ਕਿਸਾਨਾਂ ਨੂੰ ਇਸ ਜਿਹੜੀਆਂ ਰੇਹਾਂ ਸਪਰੇਹਾਂ ਬਾਰੇ ਨੌਲੇਜ ਘੱਟ ਹੁੰਦੀ ਹੈ, ਜੋ ਸੇਠ ਦੇ ਦਿੰਦੇ ਆ ਜੀ, ਉਹ ਕਿਸਾਨ ਵੀਰ ਜਿਹੜੇ ਆਪਣੇ ਲਿਆਉਂਦੇ। ਕਈ ਵਾਰ ਜਿਹੜੇ ਬੇਫਾਲਤੂ ਸਪਰੇਹਾਂ ਆਪਾਂ ਕਰਦੇ ਰਹਿੰਦੇ ਹਾਂ ਤੇ ਪੈਸਾ ਬਹੁਤ ਜਿਹੜਾ ਮਿਹਨਤ ਨਾਲ ਕਮਾਇਆ ਜਾਂਦਾ ਤੇ ਬਾਅਦ ਦੇ ਵਿੱਚ ਜਦੋਂ ਫਸਲ ਵੱਢ ਮੁੱਕੇ ਹਿਸਾਬ ਕਰਦੇ ਤੇ ਜਾਂ ਜ਼ਿਮੀਂਦਾਰ ਦੇ ਪੱਲੇ ਜਿਹੜਾ ਕੁਝ ਨਹੀਂ ਪੈਂਦਾ। ਸੋ ਇਸ ਕਰਕੇ ਜਿਹੜੇ ਕਿਸਾਨ ਵੀਰ ਜਾਣਕਾਰੀ ਰੱਖਦੇ ਨੇ, ਸਪਰੇਹਾਂ ਦੇ ਰੇਟ ਪ੍ਰਤੀ ਏਕੜ ਕਿੰਨੇ ਦੀ ਪਈ ਹੈ, ਜ਼ਰੂਰ ਸਾਂਝੀ ਕਰਿਆ ਕਰੋ। ਲੋ ਕਿਸਾਨ ਭਰਾਵੋ, ਕਰਨਾਲ ਮੰਡੀ ਤੋਂ ਗੱਲ ਕਰਾਂਗੇ। ਕਰਨਾਲ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2700 ਰੁਪਿਆ ਪ੍ਰਤੀ ਕੁਇੰਟਲ ਵਿਕਿਆ ਜੀ। ਤਰਾਵੜੀ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2795 ਰੁਪਏ, ਬਹੁਤ ਵਧੀਆ ਕੁਆਲਿਟੀ ਦਾ ਜਿਹੜਾ ਰੇਟ ਲੱਗਿਆ। ਸ਼੍ਰੀ ਅੰਮ੍ਰਿਤਸਰ ਸਾਹਿਬ ਭਗਤਾਂ ਵਾਲੀ ਮੰਡੀ ਦੇ ਵਿੱਚ ਜਿਹੜਾ 1509 ਦਾ ਰੇਟ 2511 ਰੁਪਏ ਲੱਗਿਆ ਜੀ। ਲਾਡਵਾ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2825 ਰੁਪਏ। ਇੰਦਰੀ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2751 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕੀ ਹੈ। ਜੋਧਪੁਰ ਮੰਡੀ ਦੇ ਵਿੱਚ ਜਿਹੜਾ ਛੋਲਿਆਂ ਦਾ ਰੇਟ ਹੈ ਜੀ 7650 ਰੁਪਏ ਵਿਕਿਆ ਜੋਧਪੁਰ ਦੇ ਵਿੱਚ ਛੋਲਿਆਂ ਦਾ ਰੇਟ ਜੀ। ਘਰੌੜਾ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2674 ਰੁਪਏ ਲੱਗਿਆ ਜੀ। ਚੀਕਾ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2580 ਰੁਪਏ। ਰਦੌਰ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2785 ਰੁਪਏ ਲੱਗਿਆ। ਲੋ ਕਿਸਾਨ ਵੀਰੋ, ਜਿਹੜੇ ਕਿਸਾਨ ਵੀਰ ਆਪਣੀ ਹਰ ਰੋਜ਼ ਵੀਡੀਓ ਦੇਖਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਰੇਟਾਂ ਦੇ ਵਿੱਚ ਕਿੰਨਾ ਕਿੰਨਾ ਵਾਧਾ ਹੋਇਆ। ਤੇ ਬਾਕੀ ਕਿਸਾਨ ਵੀਰੋ, 1692 ਜਾਂ 1401 ਮੁੱਛਲ ਦੇ ਤੁਹਾਡੇ ਸਵਾਲ ਬਹੁਤ ਹੁੰਦੇ ਆ। ਹਲੇ ਇਦਾਂ ਇਸ ਕਿਸਮ ਦੀ ਜਿਹੜੀ ਵੈਰਾਈਟੀ ਆ ਮੰਡੀਕਰਨ ਦੇ ਵਿੱਚ ਨਹੀਂ ਆਈ। ਜੇ ਪਿਛਲੇ ਦਿਨ 17 18 ਜਾਂ 11 21 ਵਿਕੀ ਆ, ਉਹ ਕਿਸਾਨ ਵੀਰਾਂ ਦੀ ਜਿਹੜੀ ਸਟੋਰ ਕੀਤੀ ਹੋਈ ਸੀ ਪਿਛਲੇ ਸਾਲ ਦੀ ਜਿਹੜੀ ਬਾਸਮਤੀ ਸੇਲ ਹੋਈ ਆ। ਜਦੋਂ ਰੇਟ ਆਉਣਗੇ ਤੁਹਾਨੂੰ ਜ਼ਰੂਰ ਦੱਸਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।